ਸਤਿ ਸ੍ਰੀ ਅਕਾਲ ਦੋਸਤੋ, ਗੱਲ ਕਰਦੇ ਹਾਂ ਕੁਦਰਤ ਦੀ। ਕੁਦਰਤ ਵਿੱਚ ਬਹੁਤ ਕੁਝ ਛੁਪਿਆ ਹੋਇਆ। ਸੋ ਇਸ ਨੂੰ ਆਪ ਜੀ ਨੂੰ ਜੋ ਦੇਖ ਰਹੇ ਹੋ, ਇਹ ਆਪਣੇ ਕੇਲਿਆਂ ਦੀ ਘੜ ਹੈ। ਇਹ ਸਬਜ਼ੀ ਵਾਲਾ ਕੇਲਾ ਵੈਸੇ ਤਾਂ ਇਹਨੂੰ ਪਕਾਇਆ ਜਾਣਾ ਤੇ ਪਕਾਇਆ ਵੀ ਰੁੱਖ ਦੇ ਉੱਪਰ ਜਾਣਾ। ਇਹਦਾ ਹੁਣ ਰੰਗ ਬਦਲ ਗਿਆ, ਪਰ ਜਦ ਇਹਨੇ ਪੱਕ ਜਾਣਾ, ਦੂਜੇ ਕੇਲੇ ਵਾਂਗ ਪੀਲਾ ਰੰਗ ਨਹੀਂ ਹੁੰਦਾ ਇਹਦਾ ਰੰਗ, ਜਿਵੇਂ ਤਾਂਬੇ ਦਾ ਹੁੰਦਾ ਪੀਲਾਪਨ ਤਾਂਬਾ ਜਾਂ ਉਸ ਤਰ੍ਹਾਂ ਦਾ ਰੰਗ ਬਣ ਜਾਂਦਾ। ਤੇ ਜਿੱਥੇ ਆਪਾਂ 5-6 ਕੇਲੇ ਖਾਂਦੇ ਆ, ਇੱਕ ਬੰਦਾ ਖਾ ਸਕਦਾ ਵੱਧ ਤੋਂ ਵੱਧ, ਤਾਂ ਇਹਦੇ ਇੱਕ ਕੇਲੇ ਨਾਲ ਰੱਜ ਜਾਂਦਾ, ਕਿਉਂਕਿ ਇਹ ਕੇਲਾ ਕਾਫੀ ਵੱਡਾ ਹੁੰਦਾ ਤੇ ਕਾਫੀ ਜ਼ਿਆਦਾ ਖੁਰਾਕੀ ਤੱਤ, ਨਿਊਟ੍ਰੀਸ਼ਨ ਜ਼ਿਆਦਾ ਹੋਣ ਕਰਕੇ ਹੈਵੀ ਹੁੰਦਾ। ਜਿੱਕਣ ਆਪਾਂ ਕੋਈ ਬਰਫੀ, ਕੜਾਹ ਜਾਂ ਭਾਰੀ ਚੀਜ਼ ਖਾ ਲੈਂਦੇ ਆ ਤਾਂ ਉਦੋਂ ਬਾਅਦ ਡਿੱਕੀ ਜਿਹੀ ਹੋ ਜਾਂਦੀ ਆ, ਭਾਰੀਪਨ ਆਉਂਦਾ। ਸੋ ਇਸ ਤਰ੍ਹਾਂ ਦਾ ਫਰੂਟ ਹੈ, ਖੁਰਾਕੀ ਤੱਤਾਂ ਨਾਲ ਭਰਪੂਰ, ਕੁਦਰਤੀ ਖੇਤੀ 'ਚ ਤਿਆਰ ਹੁੰਦਾ। ਕਿਉਂਕਿ ਆਪਾਂ ਉੱਪਰ ਬੂਟੇ ਦੇ ਤਾਂ ਨਹੀਂ ਪਕਾਉਂਦੇ, ਆਪਣੇ ਪੰਛੀਆਂ ਦੀ ਗਿਣਤੀ ਵੱਧ ਆ, ਜਿੰਨਾ ਕੇਲੇ ਨੇ ਪੱਕੀ ਜਾਣਾ ਓਨੇ ਹੀ ਪੰਛੀ ਖਾਈ ਜਾਂਦੇ ਨੇ। ਪਰ ਫਿਰ ਵੀ ਕਿਸੇ ਨੇ ਮੰਗੇ ਨੇ ਵੀ ਸਾਨੂੰ ਰੁੱਖ ਦੇ ਉੱਪਰ ਪਕਾ ਕੇ ਦਿਓ, ਸੋ ਇਹ ਤਿਆਰ ਹੋ ਰਹੇ ਨੇ। ਤੇ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਇੱਕ ਬਹੁਤ ਹੀ ਸਵਾਦਿਸ਼ਟ ਕੇਲੇ ਦਾ ਫਰੂਟ ਤਿਆਰ ਕਰ ਰਹੇ ਹਾਂ। ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।